ਹਾਂਜੀ, ਤੁਸੀਂ ਵੇਖ ਰਹੇ ਹੋ ਫਿਕਰਮੰਦ ਮੀਡੀਆ ਤੇ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ। ਸੋ ਡਾ- ਸਾਡੇ ਦਰਮਿਆਨ ਪਹੁੰਚੇ ਨੇ ਵਾਰਸ ਭਦੌੜ ਤੋਂ। ਸੋ ਕਿਸਾਨ ਹੱਟ ਤੇਰਾਂ ਤੇਰਾਂ ਦਾ ਕੋਈ ਇਹਨਾਂ ਦਾ ਮਸਲਾ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅਹ ਇਕਬਾਲ ਸਿੰਘ ਵਾਰਸ ਜੀ ਨਾਲ। ਹਾਂਜੀ ਵਾਰਸ ਸਾਹਿਬ, ਸਭ ਤੋਂ ਪਹਿਲਾਂ ਤਾਂ ਫਿਕਰਮੰਦ ਮੀਡੀਆ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਅਹ, ਕੀਮਤੀ ਸਮੇਂ ਚੋਂ ਸਮਾਂ ਦਿੱਤਾ ਹੈ।
ਧੰਨਵਾਦ ਸਰ। ਸਭ ਤੋਂ ਪਹਿਲਾਂ ਤਾਂ ਵੀਰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਔਰ ਤੁਹਾਡੀ ਪੂਰੀ ਟੀਮ। ਕਿ ਗੁਰੂ ਸਾਹਿਬ ਕਹਿੰਦੇ ਨੇ, ਜੇ ਜੀਵਾ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਇਹ ਕੁਝ ਦਿਨ ਪਹਿਲਾਂ ਸਾਹਮਣੇ ਇੱਕ ਸਾਡੇ ਅਹ, ਜੋ ਕਿ ਜਗਦੇਵ ਉਰਫ ਜੁਗਦੇਵ ਵਰਸਜ ਔਰੰਗਜ਼ੇਬ, ਜਿਸ ਨੇ ਇਹ ਗੁਰੂ ਸਾਹਿਬ ਦੀਆਂ ਪਵਿੱਤਰ ਪੰਕਤੀਆਂ ਬੋਲੀਆਂ ਔਰ ਉਹ ਚਾਹੁੰਦਾ ਕਿ ਮੈਂ ਜਿਹੜਾ ਪੰਥ ਦਾ ਠੇਕੇਦਾਰ ਹਾਂ, ਮੈਂ ਪੰਥ ਨੂੰ ਅਹ, ਜਾਣਦਾ, ਮੈਂ ਪੰਥ ਨੂੰ ਪੜ੍ਹਦਾ, ਮੈਂ ਪੰਥ ਦੇ ਨਾਲ ਜੁੜਿਆ ਹੋਇਆ, ਮੈਂ ਪੰਥਕ ਜਥੇਦਾਰ ਹਾਂ। ਔਰ ਉਹ ਪੰਕਤੀਆਂ ਵੀ ਉਹਨੇ ਗਲਤ ਬੋਲੀਆਂ ਔਰ ਇੱਕ ਮਸਲਾ ਲੈ ਕੇ ਉਹ ਸਾਹਮਣੇ ਆਇਆ। ਔਰ ਇਹ ਵੀ ਜਿਹੜੇ ਸਾਧ ਫਕੀਰ ਸੰਤ ਕਹਿੰਦੇ ਆ, ਭਾਵੇਂ ਲਾਂਬੇ ਕੇਸ ਕਰ ਭਾਵੇਂ ਘਰੜ ਮਨਾਏ, ਜੇ ਮਨ ਸ਼ੁੱਧ ਨਾ ਹੋਵੇ ਤਾਂ ਕੈਸੇ ਪ੍ਰੀਤਮ ਪਾਏ। ਕਹਿੰਦੇ ਜੇ ਸਾਡੇ ਆਤਮਾ ਪਵਿੱਤਰ ਨਹੀਂ, ਅਸੀਂ ਲੋਕਾਂ ਨੂੰ ਠੱਗੀ ਜਾਂਦੇ ਹਾਂ, ਤਾਂ ਜਿਹੜਾ ਪ੍ਰੀਤਮ ਨੂੰ ਪਾਉਣਾ ਬਹੁਤ ਔਖਾ ਹੈ।
ਅੱਛਾ ਬਾਈ ਜੀ, ਤੁਸੀਂ ਕਿਹੜੇ ਮਾਮਲੇ 'ਚ ਲੈ ਕੇ ਜਾ ਰਹੇ ਹੋ ਉਹਨਾਂ ਨੂੰ?
ਸਾਡੇ ਕੋਲ ਇੱਕ ਸੌ ਅਠੱਤੀ ਦਾ ਕੇਸ ਹੈ ਜੀ ਇਹਦੇ 'ਚ।
ਅੱਛਾ ਜੀ।
ਚੰਡੀਗੜ੍ਹ ਕੋਰਟ ਦਾ, ਡਿਸਟ੍ਰਿਕਟ ਕੋਰਟ ਦਾ।
ਹਾਂ।
ਤੇ ਉਹਦੇ 'ਚ ਨਾਨ ਬੇਲੇਬਲ ਵਾਰੰਟ ਹੈ ਇਹਨਾਂ ਦੇ, ਗੈਰ ਜ਼ਮਾਨਤੀ ਵਾਰੰਟ। ਉਹਦੇ 'ਚ ਜਾ ਕੇ ਇਹਨੂੰ ਪੇਸ਼ ਕਰਾਂਗੇ ਜੀ।
ਕੀ ਨਾਂ ਕੀ ਤੁਹਾਡਾ?
A S I Ravi Kumar, Chandigarh police ਤੋਂ।
ਠੀਕ।
ਰੋਟੀ ਆ ਡੱਬਾ ਰੋਟੀ ਫੜਾ ਕੇ ਮੈਂ।
ਇਹ ਉਹ ਸਾਰੇ ਬੰਦੇ ਨੇ ਜੀ ਜਿਨ੍ਹਾਂ ਨੇ ਕੱਲ ਜਗਦੇਵ ਖਾਲਸੇ ਨੂੰ ਘੇਰ ਕੇ ਤੇ ਪੁਲਿਸ ਦੇ ਹਵਾਲੇ ਕੀਤਾ। ਕੀ ਹੋਇਆ ਕੱਲ ਸਾਰਾ ਮਾਮਲਾ?
ਕੱਲ ਇਹ ਇੱਥੇ ਆਇਆ ਸੀਗਾ ਜੀ, ਸਾਨੂੰ ਪਤਾ ਲੱਗ ਗਿਆ ਬੀਬੀ ਵਾਲਾ ਚੌਂਕ 'ਚ।
ਹੂੰ
ਅਸੀਂ ਇਕੱਠੇ ਹੋ ਗਏ ਜੀ, ਗੱਡੀ ਮੂਹਰੇ ਗੱਡੀ ਲਾ ਕੇ ਰੋਕ ਲਈ ਜੀ।
ਹੂੰ ਹੂੰ
ਔਨ ਕੈਮਰਾ ਅਸੀਂ ਸਾਰੀ ਗੱਲਬਾਤ ਸ਼ੁਰੂ ਕਰ ਲਈ ਜੀ।
ਹਾਂ ਹਾਂ
ਪੱਤਰਕਾਰ ਵੀ ਸੀਗੇ ਮੌਕੇ ਤੇ, ਉਹਨਾਂ ਨੇ ਗੱਲਬਾਤ ਕੀਤੀ ਹੈ।
ਹਾਂ ਹਾਂ
ਜਿੰਨੀ ਗੱਲਬਾਤ ਹੋਈ ਚਲੋ ਪਤਾ ਲੱਗਿਆ, ਬਾਅਦ 'ਚ ਅਸੀਂ ਇੱਥੇ ਸੂਚਿਤ ਕੀਤਾ ਜੀ, ਥਾਣੇ ਜਾ ਕੇ ਇੱਥੇ ਲੈ ਆਏ।
ਹਾਂ।
ਇੱਥੋਂ ਫਿਰ ਜਿਹੜੀ ਕੋਈ ਬਣਦੀ ਕਾਰਵਾਈ ਇਹਨਾਂ ਨੇ ਕਰਤੀ ਜੀ। ਕਈ ਕੇਸਾਂ 'ਚ ਭਗੌੜਾ ਜੀ ਪੀਓ ਸੀਗਾ, ਚੰਡੀਗੜ੍ਹ ਪੁਲਿਸ ਨੂੰ ਲੈ ਕੇ ਗਈ ਹੈ ਜੀ।
ਔਰ ਉਹਨੇ ਜਿਹੜੀ ਇੱਕ ਪੰਕਤੀ ਦੇ ਵਿੱਚ ਕਿਹਾ, ਉਹ ਪੰਕਤੀ ਵੀ ਗਲਤ ਬੋਲੀ, ਕਿਉਂਕਿ ਉਹ ਆਪਣੇ ਆਪ ਨੂੰ ਇੱਕ ਧਰਮ ਦਾ ਠੇਕੇਦਾਰ ਸਮਝਦਾ ਔਰ ਲੋਕਾਂ ਦੇ ਨਾਲ ਬਹੁਤ ਧੱਕਾ ਕਰ ਰਿਹਾ। ਉਹ ਤੁਹਾਨੂੰ ਅੱਗੇ ਦੱਸਦੇ ਹਾਂ, ਤੁਹਾਡੇ ਸਵਾਲਾਂ ਦੇ ਜਵਾਬ ਦੇ ਵਿੱਚ ਦੱਸਦੇ ਹਾਂ ਕਿ ਕਿਸ ਤਰ੍ਹਾਂ ਉਹ ਸਾਡੇ ਨਾਲ ਕਰ ਰਿਹਾ।
ਇਹ ਜਗਦੇਵ ਸਿੰਘ ਔਰੰਗਜ਼ੇਬ ਹੈ ਕੌਣ ਹੈ, ਇਹਦੇ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿਓ।
ਇਹ ਜੀ ਕਿਸਾਨ ਹੱਟ ਤੇਰਾਂ ਤੇਰਾਂ ਦਾ ਜਿਹੜਾ ਮਾਲਕ ਹੈ, ਔਰ ਪਹਿਲਾਂ ਇਹਦਾ ਪਿਛੋਕੜ ਹੈ ਮੁਕਤਸਰ ਤੋਂ। ਮੁਕਤਸਰ ਤੋਂ ਇਹ ਕਿਸੇ ਹੋਰ ਪਿੰਡ ਦੇ ਵਿੱਚ ਜਾ ਕੇ ਗ੍ਰੰਥੀ ਸਿੰਘ ਦੀ ਡਿਊਟੀ ਤੇ ਲੱਗਿਆ ਕਿਸੇ ਪਿੰਡ ਦੇ ਵਿੱਚ। ਉਸ ਤੋਂ ਅੱਗੇ ਇਹ ਨੈਟਵਰਕਿੰਗ ਮਾਰਕੀਟ ਦੇ ਨਾਲ, ਐਮਐਲਐਮ ਦੇ ਨਾਲ ਜੁੜ ਗਿਆ ਔਰ ਇਹਨੇ ਕਾਫੀ ਕੰਪਨੀਆਂ ਦੇ ਵਿੱਚ ਲੋਕਾਂ ਦੇ ਨਾਲ ਫਰਾਡਬਾਜ਼ੀ ਕੀਤੀ, ਲੋਕਾਂ ਦੇ ਨਾਲ ਧੱਕਾ ਕੀਤਾ। ਔਰ ਹੁਣ ਜਿਹੜੀ ਇਹ ਕੰਪਨੀ ਕਰ ਰਿਹਾ, ਕਿਸਾਨ ਹੱਟ ਤੇਰਾਂ ਤੇਰਾਂ ਦੇ ਨਾਮ ਤੋਂ ਕਰ ਰਿਹਾ, ਉਹ ਕਿਸਾਨ ਕਿਸਾਨ ਹੱਟ ਤੇਰਾਂ ਤੇਰਾਂ ਦਾ ਇਹ ਮਾਲਕ ਹੈ ਜਗਦੇਵ ਉਰਫ ਗੁਰਦੇਵ ਵਰਸਸ ਔਰੰਗਜ਼ੇਬ।
ਅੱਛਾ, ਤੁਹਾਡੇ ਨਾਲ ਕੀ ਠੱਗੀ ਮਾਰੀ ਉਹਨਾਂ ਨੇ? ਤੁਹਾਡਾ ਕੀ ਮਸਲਾ ਜਿਹੜਾ ਤੁਸੀਂ ਫਿਕਰਮੰਦ ਮੀਡੀਆ ਰਾਹੀਂ ਅ, ਜਨਤਕ ਕਰਨਾ ਚਾਹੁੰਦੇ ਹੋ, ਉਹਦੇ ਬਾਰੇ ਜਾਣਕਾਰੀ ਦਿਓ।
ਮੈਂ ਵੀਰ ਜੀ ਇਹ ਜਨਤਕ ਕਰਨਾ ਚਾਹੁੰਦਾ ਕਿਉਂਕਿ ਇਹ ਮੈਨੂੰ ਇੱਕ ਮੀਡੀਆ ਦੇ ਜ਼ਰੀਏ ਮਿਲਿਆ ਸੀ। ਮੈਂ ਉਹਦੀ ਇੱਕ ਵੀਡੀਓ ਦੇਖੀ, ਕਿਉਂਕਿ ਦਿੱਲੀ ਕਿਸਾਨ ਧਰਨੇ ਦੇ ਵਿੱਚ ਜਾਂਦਾ ਆਉਂਦਾ ਸੀ ਔਰ ਉੱਥੇ ਦਾ ਮੈਨੂੰ ਪਤਾ ਲੱਗਿਆ ਵੀ ਕਾਫੀ ਲੀਡਰਾਂ ਦੇ ਨਾਲ ਵੀ ਵਾਹ ਪਿਆ ਔਰ ਕਾਫੀ ਇਹ ਉੱਥੇ ਸਪੀਚ ਵਧੀਆ ਕਰਦਾ ਰਿਹਾ। ਕਿਉਂਕਿ ਜੇ ਤੁਸੀਂ ਇਹਦੀ ਦਾੜੀ ਦੇਖੋਗੇ ਤਾਂ ਧੁੰਨੀ ਤੋਂ ਥੱਲੇ ਆਉਂਦੀ ਹੈ ਇਹਦੀ ਦਾੜੀ, ਔਰ ਗਾਤਰਾ ਜਿਹੜਾ ਉਹ ਗਾਤਰਾ ਬਹੁਤ ਲੰਮਾ ਪਾਇਆ ਹੋਇਆ, ਉਹ ਲੱਕ ਤੋਂ ਥੱਲੇ ਆ।
ਹੂੰ
ਔਰ ਉਹ ਬੰਦਾ ਇਹਨਾਂ ਦਾ ਸਤਿਕਾਰ ਜਿਹੜਾ ਆਪਣੇ ਕਕਾਰ ਨੇ, ਇਹਨਾਂ ਦਾ ਸਤਿਕਾਰ ਵੀ ਨਹੀਂ ਕਰ ਰਿਹਾ। ਔਰ ਜਿਹੜੀਆਂ ਨਵੀਆਂ ਤੋਂ ਨਵੀਆਂ ਉਹ ਇੱਕ ਕਮਰੇ ਦੇ ਵਿੱਚ ਬਹਿ ਕੇ ਵੀਡੀਓ ਬਣਾ ਰਿਹਾ। ਜਿਹੜੀ ਉਹਨੇ ਮੇਰੇ ਨਾਲ ਠੱਗੀ ਮਾਰੀ, ਮੇਰੇ ਨਾਲ ਜਿਹੜੀ ਠੱਗੀ ਮਾਰੀ ਇੱਕ ਮੀਡੀਆ ਦੇ ਜ਼ਰੀਏ ਮੈਨੂੰ ਮਿਲਿਆ ਸੀ, ਇੱਕ ਵੀਡੀਓ ਦੇ ਜ਼ਰੀਏ ਮੈਂ ਉਹਨੂੰ ਕਾਲ ਕੀਤੀ, ਇੱਕ ਸਾਲ ਸਾਡੀ ਗੱਲਬਾਤ ਚੱਲੀ, ਮੈਂ ਉਹ ਪ੍ਰੋਗਰਾਮ ਕੈਂਸਲ ਕਰਤਾ।
ਹੂੰ
ਪਰ ਦੁਬਾਰਾ ਜਦੋਂ ਮੇਰੀ ਗੱਲ ਚੱਲੀ ਲਾਸਟ ਦੋ ਹਜ਼ਾਰ ਤੇਈ ਦੇ ਵਿੱਚ ਗਿਆਰ੍ਹਵੇਂ ਮਹੀਨੇ ਦੇ ਵਿੱਚ, ਇਹਨਾਂ ਨੂੰ ਮੈਂ ਕਿਹਾ ਮੈਂ ਜੀ ਇਸ ਤਰ੍ਹਾਂ ਕਰਕੇ ਵੀ ਤੁਹਾਨੂੰ ਮਿਲਣਾ ਚਾਹੁੰਦਾ ਤੇ ਇਹਦਾ ਪ੍ਰੋਸੈਸ ਕੀ ਹੈ ਪੂਰਾ ਮੈਨੂੰ ਦੱਸੋ। ਇਹਨਾਂ ਨੇ ਮੈਨੂੰ ਕਿਹਾ ਜੀ ਤੁਸੀਂ ਸਾਡੇ ਕੋਲ ਸਾਡਾ ਅੰਮ੍ਰਿਤਸਰ ਸਟੋਰ ਬਣ ਰਿਹਾ, ਉੱਥੇ ਸਾਡੇ ਕੋਲ ਆਓ, ਉੱਥੇ ਤੁਹਾਨੂੰ ਅਸੀਂ ਜਿਹੜੀ ਪੂਰੀ ਇਹਦੀ ਜਾਣਕਾਰੀ ਦੇਵਾਂਗੇ, ਪੂਰੀ ਸਾਨੂੰ ਦੱਸਦੇ ਹਾਂ ਵੀ ਕਿਸ ਤਰ੍ਹਾਂ ਤੁਸੀਂ ਕੰਮ ਕਰਨਾ, ਕਿਸ ਤਰ੍ਹਾਂ ਸਾਡੇ ਨਾਲ ਜੁੜਨਾ। ਔਰ ਉਹ ਦੇਖਣ ਤੋਂ ਬਾਅਦ ਇਹ ਮੇਰੇ ਕੋਲੇ ਆਇਆ, ਘਰ ਆਇਆ ਜਗਦੇਵ।
ਉਹਨੇ ਮੈਂ ਉਹ ਢਾਈ ਲੱਖ ਰੁਪਇਆ ਮੈਥੋਂ ਲੈ ਗਿਆ। ਢਾਈ ਲੱਖ ਦੇ ਵਿੱਚ ਮੈਨੂੰ ਕਹਿੰਦਾ ਜੀ ਤੁਹਾਨੂੰ ਸਵਾ ਤਿੰਨ ਲੱਖ ਦਾ ਸਮਾਨ ਮਿਲੂਗਾ ਔਰ ਨਾਲ ਜਿਹੜਾ ਤੁਸੀਂ ਕੰਮ ਕਰੋਗੇ ਤੁਹਾਡੀ ਦੁਕਾਨ ਦੇ ਅੰਦਰ ਤੁਹਾਨੂੰ ਤੀਹ ਹਜ਼ਾਰ ਤਨਖਾਹ ਮਿਲੂਗੀ, ਉਹ ਜਿਹੜੀ ਤੁਹਾਡੀ ਦੁਕਾਨ ਦਾ ਕਿਰਾਇਆ ਹੋਊਗਾ ਜਿੰਨਾ ਵੀ ਹੋਊਗਾ ਉਹ ਮੈਂ ਕ- ਕਿਰਾਇਆ ਪੇ ਕਰੂੰਗਾ।
ਜਿਹੜਾ ਤੁਸੀਂ ਢਾਈ ਲੱਖ ਰੁਪਈਆ ਦਿੱਤਾ ਹੈ ਨਾ, ਉਹਦੇ ਤੁਹਾਡੇ ਕੋਲ ਕੀ ਸਬੂਤ ਪੂਰੇ, ਕਿਹੜੇ ਢੰਗ ਨਾਲ ਦਿੱਤਾ, ਕਿਵੇਂ ਦਿੱਤਾ ਉਹ?
ਮੈਂ ਤੁਹਾਨੂੰ ਪੂਰੀ ਗੱਲ ਦੱਸਣੀ ਚਾਹੁੰਦਾ ਸੀ। ਉਹ ਢਾਈ ਲੱਖ ਤੋਂ ਬਾਅਦ ਫਿਰ ਇਹਨੇ ਇੱਕ ਪਲਾਨ ਦਿੱਤਾ ਕਿ ਯਾਰ ਵੀ ਤੁਹਾਨੂੰ ਵੱਧ ਫਾਇਦਾ ਹੋ ਜਾਊਗਾ, ਤੁਸੀਂ ਮੈਨੂੰ ਪੰਜ ਲੱਖ ਰੁਪਈਆ ਹੋਰ ਦਿਓ। ਇਹ ਪੰਜ ਲੱਖ ਰੁਪਈਆ ਫੇਰ ਮੇਰੀ ਦੁਕਾਨ ਤੋਂ ਆ ਕੇ ਲੈ ਗਿਆ। ਜਾਣੀ ਉਹਦੇ ਵਿੱਚ ਕੀ ਹੈ ਵੀ ਉਹਦੇ ਵਿੱਚੋਂ ਮੈਨੂੰ ਦਸ ਹਜ਼ਾਰ ਰੁਪਈਆ ਇਹਨੇ ਸਿਰਫ ਦਿੱਤਾ ਔਰ ਕੋਈ ਕਮਾਈ ਨਹੀਂ ਦਿੱਤੀ। ਆਹ ਗੱਲ ਗੱਲ ਬਣੀ ਹੈ। ਔਰ ਇੰਨੇ ਪੈਸੇ ਕਿਉਂਕਿ ਮੇਰੇ ਇਕੱਲੇ ਦੇ ਨਹੀਂ ਹੈ, ਬਹੁਤ ਸਾਰੇ ਲੋਕ ਨੇ ਜਿਹੜੇ ਪੀੜਤ ਨੇ। ਇੱਕ ਬੰਦਾ ਮੈਨੂੰ ਮਿਲਿਆ, ਮੈਂ ਦੇਖ ਕੇ ਮੈਨੂੰ ਆਪ ਨੂੰ ਇਦਾਂ ਹੁੰਦਾ ਸੀ ਕਿ ਯਾਰ ਇਹਦੇ ਨਾਲ ਕੀ ਵਾਪਰਿਆ। ਉਦੋਂ ਚਾਲੀ ਲੱਖ ਰੁਪਇਆ ਲੈ ਕੇ ਉਹ ਬੰਦਾ ਅੰਨਾ ਹੋਇਆ ਬੈਠਾ ਜੀ, ਆਹ ਗੱਲਾਂ ਕਰ ਰਿਹਾ।
ਅੱਛਾ, ਇਸ ਤੋਂ ਜਿਹੜੀ ਹੋਣ ਵਾਲੀ ਸਥਿਤੀ ਉਹ ਕੀ ਹੈ, ਉਹਦੇ ਬਾਰੇ ਕੀ ਜਾਣਕਾਰੀ ਦਿਓਗੇ?
ਹੋਣ ਵਾਲੀ ਸਥਿਤੀ ਇਹ ਹੈ ਜੀ, ਕਿਉਂਕਿ ਅੰਦਰੋਂ ਕਮਰੇ 'ਚ ਬਹਿ ਕੇ ਇੱਕ ਨਾ ਤਾਂ ਅਸੀਂ ਅਹ, ਪ੍ਰਸ਼ਾਸਨ ਨੂੰ ਇਹ ਬੇਨਤੀਆਂ ਕੀਤੀਆਂ ਨੇ ਔਰ ਆਪਣਾ ਜਿਹੜਾ ਅਰਜੀ ਪੱਤਰ ਵੀ ਦਿੱਤਾ ਹੈ, ਔਰ ਉਹਦੇ ਵਿੱਚ ਹਜੇ ਤੱਕ ਸਾਨੂੰ ਕੋਈ ਨਹੀਂ ਮਿਲਿਆ। ਔਰ ਮੀਡੀਆ ਦੇ ਜ਼ਰੀਏ ਵੀ ਅਸੀਂ ਉਹਨੂੰ ਕਿਹਾ ਵੀ ਜੇ ਮਿਲਣਾ ਚਾਹੁੰਦਾ ਮੀਡੀਆ ਦੇ ਜ਼ਰੀਏ ਮਿਲ। ਅਹ, ਮੈਂ ਇੱਕ ਸਿੱਧੀ ਗੱਲ ਕਰਨੀ ਚਾਹੁੰਦਾ, ਜਗਦੇਵ ਸਿੰਘ ਔਰੰਗਜ਼ੇਬ, ਜੇ ਤੂੰ ਮੈਂ ਵਾਰਸ ਭਦੌੜੀਆ ਗੱਲ ਕਰ ਰਿਹਾ, ਸ਼ਕਲ ਮੇਰੀ ਦੇਖ ਲਈ ਹੋਣੀ ਆ, ਜੇ ਤੂੰ ਮੈਨੂੰ ਮਿਲਣਾ ਮੀਡੀਆ ਦੇ ਜ਼ਰੀਏ ਮਿਲ ਲਾ, ਪ੍ਰਸ਼ਾਸਨ ਦੇ ਜ਼ਰੀਏ ਮਿਲ ਲਾ, ਜਿੱਦਾਂ ਵੀ। ਇੱਕ ਦਿਨ ਮੈਂ ਤੈਨੂੰ ਪਹਿਲਾਂ ਵੀ ਰਿਕਾਰਡਿੰਗ 'ਚ ਭੇਜਿਆ ਸੀ, ਕਿਉਂਕਿ ਤੂੰ ਮੇਰੀ ਗੱਲ ਦਾ ਕੋਈ ਜਵਾਬ ਨਹੀਂ ਦੇ ਰਿਹਾ। ਮੈਨੂੰ ਮਿਲ, ਮੇਰੇ ਸਾਹਮਣੇ ਆ, ਜਿੱਥੇ ਵੀ ਤੇਰੀ ਤੈਨੂੰ ਸੈਟਿਸਫਾਈ ਆ ਉੱਥੇ ਬਹਿ ਕੇ ਆਪਾਂ ਗੱਲ ਕਰਦੇ ਆ। ਮੇਰਾ ਜਿਹੜਾ ਹਿਸਾਬ ਕਿਤਾਬ ਆ ਔਰ ਪੂਰੀ ਟੀਮ ਦਾ ਜਿਹੜਾ ਹਿਸਾਬ ਕਿਤਾਬ ਆ ਸਾਡਾ ਕਲੀਅਰ ਕਰ।
ਅੱਛਾ, ਤੁਹਾਡਾ ਹਿਸਾਬ ਕਿਤਾਬ ਆ ਜਿਹੜਾ ਤੇ ਜਾਂ ਫਿਰ ਤੁਹਾਡੀ ਟੀਮ ਦਾ ਹਿਸਾਬ ਕਿਤਾਬ ਹੈ, ਇਹਦੇ 'ਚ ਕੀ ਫਰਕ ਹੈ? ਤੁਹਾਡਾ ਅਲੱਗ ਹੈ, ਟੀਮ ਦਾ ਅਹ, ਜ਼ਿਆਦਾ ਉਹ ਬਣਦਾ
ਜੀ? ਇਹਦੇ ਵਿੱਚ ਤਕਰੀਬਨ ਅਸੀਂ ਚੌਵੀ ਪੱਚੀ ਜਣੇ ਜੁੜੇ ਆ ਜਿਹੜੇ ਪੀੜਤ ਨੇ, ਔਰ ਬਾਹਰੋਂ ਜਿੱਦਾਂ ਰਾਜਸਥਾਨ ਹੋ ਗਿਆ, ਦਿੱਲੀ ਤੋਂ ਹੋ ਗਿਆ, ਜਲੰਧਰ, ਅੰਮ੍ਰਿਤਸਰ, ਪਟਿਆਲਾ, ਔਰ ਜਿੱਦਾਂ ਜਿੱਦਾਂ ਅੱਗੇ ਪਤਾ ਚੱਲਦਾ ਉਹ ਜੁੜਦੇ ਜਾਂਦੇ ਆ। ਉਹ ਜਿਹਦੇ ਵਿੱਚ ਸਾਰਿਆਂ ਬੰਦਿਆਂ ਦਾ ਕਿਸੇ ਦਾ ਚਾਲੀ ਲੱਖ ਹੈ, ਕਿਸੇ ਦਾ ਤੀਹ ਲੱਖ ਹੈ, ਕਿਸੇ ਦਾ ਪੰਜਾਹ ਲੱਖ ਹੈ, ਇਸ ਤਰ੍ਹਾਂ ਕਰਕੇ ਤਕਰੀਬਨ ਜਿਹੜਾ ਢਾਈ ਤਿੰਨ ਕਰੋੜ ਰੁਪਈਆ ਉਹ ਹੜੱਪ ਕਰ ਚੁੱਕੇ ਆ ਜੀ।
ਤੁਹਾਡੀ ਆਪਣੀ ਟੀਮ ਦਾ ਹੈ ਜੇ ਆਪਾਂ ਕਾਨੂੰਨੀ ਕਾਰਵਾਈ ਦੀ ਗੱਲ ਕਰੀਏ, ਸੰਬੰਧਿਤ ਅਧਿਕਾਰੀ ਪ੍ਰਸ਼ਾਸਨ ਕਾਨੂੰਨੀ ਕਾਰਵਾਈ ਦਾ ਰੁਖ ਕੀਤਾ, ਉਹਦੇ ਤੋਂ ਕੀ ਰਿਜ਼ਲਟ ਸਿੱਟੇ ਨਿਕਲੇ ਆ?
ਉਹ ਵੀਰ ਜੀ ਕੁਛ ਅਹ, ਅਸੀਂ ਆਪਣੀਆਂ ਜਿਹੜੀਆਂ ਨੇ ਸਮੱਸਿਆਵਾਂ ਦੱਸੀਆਂ ਪ੍ਰਸ਼ਾਸਨ ਨੂੰ, ਤੇ ਜਿਹਦੇ ਵਿੱਚ ਹਜੇ ਤੱਕ ਨਹੀਂ ਲੱਗਦਾ ਕਿ ਕੋਈ ਹੱਲ ਹੋਇਆ, ਕਿਸੇ ਪਾਸੇ ਕੋਈ ਆਈ ਨਹੀਂ ਸੁੱਖ ਦੀ ਜਿਹੜੀ ਖਬਰ ਹੈ।
ਤੁਹਾਡੇ ਵੱਲੋਂ ਤਾਂ ਨਹੀਂ ਕੋਈ ਕਾਨੂੰਨੀ ਕਾਰਵਾਈ, ਕਿਸੇ ਨੇ ਹੋਰ ਕਰੀ ਕੋਈ ਕਾਨੂੰਨੀ ਕਾਰਵਾਈ ਜਾਂ ਕੋਈ ਪਹਿਲਾਂ ਜਾਂ ਕੋਈ ਕਿਹੋ ਜਿਹਾ ਬੰਦਾ ਸੀ, ਕੀ ਗੱਲਬਾਤ ਹੈ?
ਨਹੀਂ, ਪਹਿਲਾਂ ਵੀ ਇਹ ਮੇਰੇ ਸੁਣਨ ਚ ਆਇਆ ਕਿ ਇਹਦੇ ਤੇ ਕਾਫੀ ਕਾਰਵਾਈਆਂ ਹੋਈਆਂ, ਜਿਹਦੇ ਵਿੱਚੋਂ ਮੈਨੂੰ ਪਤਾ ਲੱਗਿਆ ਵੀ ਇਹ ਕੁਛ ਚਲੋ ਨਾਂ ਤਾਂ ਨਹੀਂ ਲੈਣਾ ਚਾਹੁੰਦਾ, ਇਹ ਕੁਝ ਪੈਸੇ ਦਿੰਦਾ ਹੈ। ਤੇ ਇਹਨੇ ਇੱਕ ਦਿਨ ਮੈਨੂੰ ਡਾਇਰੈਕਟ ਵੀ ਕਿਹਾ ਸੀ ਕਿ ਮੈਂ ਤਾਂ ਯਾਰ ਮੇਰਾ ਕੋਈ ਨਹੀਂ ਕੁਝ ਵਿਗਾੜ ਸਕਦਾ, ਪ੍ਰਸ਼ਾਸਨ ਮੇਰੇ ਹੱਥ 'ਚ ਹੈ ਤੇ ਮੈਂ ਤਾਂ ਪੈਸੇ ਛੱਡਣੇ ਆ, ਪੈਸੇ ਦੀ ਗੇਮ ਹੈ। ਆਹ ਗੱਲਾਂ ਹੈ।
ਅੱਛਾ, ਹੁਣ ਅਗਲੀ ਰੂਪਰੇਖਾ ਕੀ ਤਿਆਰ ਕਰ ਰਹੇ ਹੋ? ਕੀ ਚਾਹੁੰਦੇ ਤੁਸੀਂ ਸੰਬੰਧਿਤ ਅਧਿਕਾਰੀਆਂ ਤੇ ਪ੍ਰਸ਼ਾਸਨ ਨੂੰ, ਜਾਂ ਫਿਰ ਜਿਹੜਾ ਤੁਹਾਡਾ ਇਹ ਜਗਦੇਵ ਸਿੰਘ ਆਪਣਾ ਔਰੰਗਜ਼ੇਬ ਜਿਹਨੂੰ ਤੁਸੀਂ ਕਹਿ ਰਹੇ ਹੋ ਤੇਰਾਂ ਤੇਰਾਂ ਹੱਟ ਵਾਲਾ, ਇਹਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਹੂੰ ਮੈਂ ਤਾਂ ਇਹਨੂੰ ਇਹ ਕਹਿਣਾ ਚਾਹੁੰਦਾ ਵੀਰ ਜੀ, ਕਿਉਂਕਿ ਇਹ ਇੱਕ ਕਮਰੇ 'ਚ ਵੜਦਾ ਹੈ, ਸਾਡੇ ਖਿਲਾਫ ਸਾਨੂੰ ਕੋਈ ਮੰਦਾ ਚੰਗਾ, ਇੱਕ ਦਿਨ ਤਾਂ ਇਦਾਂ ਵੀ ਹੋ ਗਿਆ ਸੀ ਅਸੀਂ ਗਾਲ ਗਲੋਚੀ ਤੇ ਵੀ ਆ ਗਏ। ਔਰ ਇਹ ਸਾਡੇ ਸਾਹਮਣੇ ਆਵੇ, ਜੇ ਮੀਡੀਆ 'ਚ ਇਹਦਾ ਦਿਲ ਕਰਦਾ ਮੀਡੀਆ ਤੇ ਭਰੋਸਾ ਮੀਡੀਆ 'ਚ ਆ ਜੇ, ਪ੍ਰਸ਼ਾਸਨ ਤੇ ਭਰੋਸਾ ਪ੍ਰਸ਼ਾਸਨ ਦੇ ਵਿੱਚ ਆ ਜੇ, ਸਾਨੂੰ ਬੁਲਾ ਲੇ, ਸਾਡੇ ਟੇਬਲ ਟਾਕ ਕਰੇ, ਜਿਹਦਾ ਕੁਝ ਬਣਦਾ ਉਹ ਦਵੇ, ਜਿਹਦਾ ਕੁਝ ਬਣਦਾ ਲੈ ਲੇ। ਠੀਕ ਹੈ, ਇਹਦਾ ਕੁਝ ਦੇਣਾ ਅਸੀਂ ਉਹ ਸਾਤੋਂ ਲੈ ਲੇ, ਜੇ ਸਾਡਾ ਕੁਝ ਇਹਨੇ ਦੇਣਾ ਇਹ ਸਾਡਾ ਦੇ ਦੇਵੇ, ਜਿੱਥੇ ਇਹਦਾ ਭਰੋਸਾ ਜਿੱਥੇ ਯਕੀਨ ਆ ਉੱਥੇ ਅਸੀਂ ਪਹੁੰਚ ਜਾਂਦੇ ਹਾਂ।
ਤੁਹਾਨੂੰ ਸੰਬੰਧਿਤ ਅਧਿਕਾਰੀਆਂ ਤੇ ਪ੍ਰਸ਼ਾਸਨ ਤੇ ਕੋਈ ਉਮੀਦ ਆਸ ਹੈ, ਕੋਈ ਕੋਈ ਗੱਲਬਾਤ ਕਾਰਵਾਈ ਹੋਊਗੀ ਜਾਂ ਤੁਹਾਨੂੰ ਕੋਈ ਇਨਸਾਫ ਮਿਲੂਗਾ?
ਦੇਖੋ ਜੀ, ਆਹ ਉਂਗਲਾਂ ਜਿਹੜੀਆਂ ਨੇ ਬਰਾਬਰ ਨਹੀਂ ਹੈਗੀਆਂ। ਜਿਹੜੇ ਅਧਿਕਾਰੀ ਆ ਬਹੁਤ ਵਧੀਆ ਦਰਜਿਆਂ ਤੇ ਜਿਹੜੇ ਬੈਠੇ ਆ, ਬਹੁਤ ਵਧੀਆ ਵਧੀਆ ਅਧਿਕਾਰੀ ਨੇ ਔਰ ਉਹਨਾਂ ਨੂੰ ਪੜ੍ਹ ਲਿਖ ਕੇ ਉਸ ਗੱਦੀਆਂ ਤੇ ਬਹਿੰਦੇ ਆ। ਸਾਨੂੰ ਇੱਕ ਸੌ ਇੱਕ ਪਰਸੈਂਟ ਜਿਹੜੀ ਉਮੀਦ ਹੈਗੀ ਕਿ ਸਾਨੂੰ ਇਨਸਾਫ ਵੀ ਮਿਲੂਗਾ ਔਰ ਵਾਹਿਗੁਰੂ ਤੇ ਵੀ ਭਰੋਸਾ ਹੈ ਔਰ ਸਾਨੂੰ ਮੀਡੀਆ ਤੇ ਵੀ ਭਰੋਸਾ ਹੈ, ਕਿਉਂਕਿ ਜਿਹੜੇ ਮੀਡੀਆ ਸਾਡਾ ਅ, ਕਾਫੀ ਸਾਥ ਦੇ ਰਿਹਾ।
ਤੇ ਜੇਕਰ ਤੁਹਾਨੂੰ ਕਿਸੇ ਤਰ੍ਹਾਂ ਇਨਸਾਫ ਨਹੀਂ ਮਿਲਦਾ ਹਨਾ, ਤੇ ਫਿਰ ਅਗਲੀ ਰੂਪਰੇਖਾ ਕੀ ਤਿਆਰ ਕਰੋਗੇ?
ਅਗਲੀ ਰੂਪਰੇਖਾ ਤਾਂ ਵੀਰ ਜੀ ਇਦਾਂ ਹੈ ਕਿ ਅਸੀਂ ਪ੍ਰਸ਼ਾਸਨ ਨੂੰ ਜਾਂ ਮੀਡੀਆ ਨੂੰ ਨਾਲ ਲੈ ਕੇ ਇੱਕ ਵਾਰੀ ਕੋਸ਼ਿਸ਼ ਕਰਾਂਗੇ ਵੀ ਅਸੀਂ ਉਹਨੂੰ ਮਿਲ ਗਏ। ਜੇ ਉਹ ਸਾਨੂੰ ਨਹੀਂ ਮਿਲ ਸਕਦਾ ਜਾਂ ਬੰਦੇ ਦੀਆਂ ਕਈ ਪ੍ਰੋਬਲਮਾਂ ਹੋਣਗੀਆਂ, ਕਈ ਉਹਦੇ ਸਵਾਲ ਹੋਣਗੇ, ਜਾਂ ਉਹ ਕਿਸੇ ਗੱਲ ਤੋਂ ਉਹਦੇ ਅੰਦਰ ਇੱਕ ਡਰ ਬੈਠਾ ਵੀ ਮੈਂ ਪੈਸੇ ਲੁੱਟ ਲਏ ਤੇ ਮੈਂ ਕਿਸੇ ਨੂੰ ਪੈਸਾ ਨਹੀਂ ਦੇਣਾ, ਠੀਕ ਹੈ, ਉਹ ਪੈਸਾ ਨਹੀਂ ਕਿਸੇ ਨੂੰ ਦੇਣਾ ਚਾਹੁੰਦਾ, ਉਹ ਸਾਹਮਣੇ ਨਹੀਂ ਆਉਣਾ ਚਾਹੁੰਦਾ, ਫਿਰ ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਚਲੇ ਜਾਂਦੇ ਹਾਂ।
ਜਦੋਂ ਤੁਸੀਂ ਗੱਲਬਾਤ ਕਰਦੇ ਹੋ ਕਿਹੋ ਜਿਹਾ ਰੁੱਖ ਉਹਦਾ, ਕਿਹੋ ਜਿਹੀ ਗੱਲਬਾਤ ਕਰਦਾ?
ਅਹ ਰੁੱਖ ਵੀਰ ਜੀ ਇਦਾਂ ਦਾ ਹੁੰਦਾ, ਫਰਜ਼ ਕਰੋ ਹੁਣ ਮੈਂ ਉਹਨਾਂ ਨਾਲ ਗੱਲ ਕੀਤੀ, ਪਹਿਲਾਂ ਮੈਂ ਉਹਨਾਂ ਨੂੰ ਪੈਸਿਆਂ ਦੇ ਲੈਣ ਦੇਣ ਨੂੰ ਕੀਤਾ, ਬਹੁਤ ਵਧੀਆ ਢੰਗ ਨਾਲ ਗੱਲ ਕਰਦਾ ਰਿਹਾ। ਉਸ ਤੋਂ ਬਾਅਦ ਰੁੱਖਾਪਣ ਦਿਖਾਇਆ, ਉਸ ਤੋਂ ਬਾਅਦ ਗਾਲ ਗਲੋਚੀ ਤੇ ਵੀ ਗੱਲ ਪਹੁੰਚ ਗਈ, ਠੀਕ ਹੈ, ਜਾਣੀ ਉਹ ਕਿਸੇ ਰਾਹ ਤੇ ਨਹੀਂ ਗਾ। ਉਸ ਤੋਂ ਬਾਅਦ ਮੇਰੇ ਜਿਹੜੇ ਨੰਬਰ ਸੀ ਉਹ ਉਹਨੇ ਬਲੌਕ ਲਿਸਟ 'ਚ ਪਾਤੇ ਆ, ਜਾਣੀ ਕਿਸੇ ਕਿਸਮ ਦਾ ਕੋਈ ਉਹਨੇ ਆਪਣੀ ਜਿਹੜੀ ਆ ਦਿਖਾਈ ਨਹੀਂ ਅੱਗੇ ਵੀ ਸਾਨੂੰ ਯਾਰ ਵੀ ਅਹ, ਕੋਈ ਇਨਸਾਫ ਦੇ ਸਕੇ।
ਹਾਂਜੀ, ਅਹ, ਭਦੌੜੀਆ ਵਾਰਸੀ, ਤੁਹਾਡੇ ਕੋਲ ਹੋਰ ਕੀ ਜਾਣਕਾਰੀ ਇਹਨਾਂ ਵਾਲੇ?
ਹੋਰ ਨਹੀਂ ਕਰਦਾ ਵੀਰ ਜੀ ਇਦਾਂ ਕਿ ਇਹ ਨਾ ਅਹ, ਮੇਰੇ ਜਿਹੜੀਆਂ ਧਿਆਨ ਚ ਆਈਆਂ ਵਿਚਰ ਕੇ ਨਾਲ ਫੀਲਡ ਦੇ ਵਿੱਚ ਤੁਰ ਕੇ ਵੀ ਇਹ ਬਹੁਤ ਸਾਰੀਆਂ ਫਰਮਾਂ ਤਿਆਰ ਕਰਦਾ। ਇਹਦੇ ਵੀਰ ਜੀ ਮੇਰੇ ਕਾਫੀ ਧਿਆਨ ਦੇ ਵਿੱਚ ਆਇਆ, ਕਿਉਂਕਿ ਫੀਲਡ ਦੇ ਵਿੱਚੋਂ ਵੀ ਪਤਾ ਲੱਗਦਾ ਔਰ ਜਿੱਦਾਂ ਜਿੱਦਾਂ ਅੱਗੇ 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 ਤੁਰੀ ਜਾਂਦੇ ਆ ਇਹਦੇ ਬਾਰੇ ਸਾਨੂੰ ਜਾਣਕਾਰੀਆਂ ਮਿਲੀ ਜਾਂਦੀਆਂ। ਇਹ ਜਿਹੜੀਆਂ ਨੇ ਕਈ ਕਿਸਮ ਦੀਆਂ ਫਰਮਾਂ ਬਣਾਉਂਦਾ, ਜਿੱਦਾਂ ਹੁਣ ਕਿਸਾਨ ਹੱਟ ਤੇਰਾਂ ਤੇਰਾਂ ਬਣਾਈ ਹੈ, ਇਸ ਤੋਂ ਪਹਿਲਾਂ ਕੋਈ ਹੋਰ ਸੀ, ਉਸ ਤੋਂ ਪਹਿਲਾਂ ਕੋਈ ਹੋਰ ਸੀ।
ਇਹ ਦੋ ਹਜ਼ਾਰ ਜਾਣੀ ਅੱਠ ਤੋਂ ਦੋ ਹਜ਼ਾਰ ਨੌਂ ਤੋਂ ਇਸ ਸਿਲਸਿਲੇ ਦੇ ਵਿੱਚ ਤੁਰਿਆ ਹੋਇਆ ਔਰ ਨਵੀਆਂ ਨਵੀਆਂ ਫਰਮਾਂ ਬਣਾ ਕੇ ਲੋਕਾਂ ਨਾਲ ਠੱਗੀ ਮਾਰਦਾ, ਉਹਨਾਂ ਦੇ ਜਾਲ ਦੇ ਵਿੱਚ ਫਸਾਉਂਦਾ ਔਰ ਪੈਸੇ ਲੈਂਦਾ ਔਰ ਬਾਹਰ ਕਿਤੇ ਨਾ ਕਿਤੇ ਜਾਂ ਕੋਈ ਫਲੈਟ ਜਾਂ ਕੋਈ ਜ਼ਮੀਨ ਜਾਂ ਕੋਈ ਆਪਦੀ ਪ੍ਰਾਪਰਟੀ ਖਰੀਦਦਾ। ਔਰ ਇੱਕ ਹੁਣ ਥੋੜਾ ਜਿਹਾ ਨਵਾਂ ਨਵਾਂ ਇੱਕ ਮਸਲਾ ਦੇਖਿਆ ਤਾਂ ਪੰਦਰਾਂ ਦਿਨ ਪਹਿਲਾਂ ਕਿ ਸੌ ਰੁਪਿਆ ਦਿਓ ਔਰ ਲੱਖਾਂ ਰੁਪਿਆ ਕਮਾਓ, ਉੱਪਰ ਟਾਈਟਲ ਸੀ, ਨੀਚੇ ਨੰਬਰ ਦਿੱਤਾ, ਮੇਰੇ ਨਾਲ ਸੰਪਰਕ ਕਰੋ। ਉਹ ਨੰਬਰ ਆ ਜਿਹੜਾ ਉਹਦਾ ਚੱਲ ਨਹੀਂ ਰਿਹਾ। ਉਹ ਨੰਬਰ ਤੇ ਮੈਂ ਮੈਸੇਜ ਕੀਤਾ ਜੀ ਮੈਂ ਤੁਹਾਨੂੰ ਨਾਲ ਸੰਪਰਕ ਕਰਨਾ ਚਾਹੁੰਦਾ, ਤੁਹਾਡੇ ਸੰਪਰਕ ਜਾਂ ਮੈਨੂੰ ਸੰਪਰਕ ਕਰੋ, ਕੋਈ ਜਵਾਬ ਨਹੀਂ।
ਅੱਛਾ, ਇਸ ਕੰਮ ਦੇ ਵਿੱਚ ਪਰਿਵਾਰ ਵੀ ਇਨਵੋਲਵ ਹੈ ਇਹਨਾਂ ਦਾ ਕੋਈ, ਉਹਨਾਂ ਦੇ ਕਿਹੇ ਰਿਲੇਸ਼ਨ ਹੈ?
ਇਹਨਾਂ ਦਾ ਪਰਿਵਾਰ ਜਿਹੜਾ ਇਨਵੋਲਵ ਆ ਜੀ, ਇਹਦੀ ਲਵ ਮੈਰਿਜ ਹੋਈ ਵੀ ਹੈ। ਇਹਦੀ ਜਿਹੜੀ ਮੈਸੇਜ ਆ ਉਹ ਤਲਵੰਡੀ ਸਾਬੋ ਤੋਂ ਹੈ ਔਰ ਉਹ ਇਹਦਾ ਸਾਥ ਦੇ ਰਹੀ ਹੈ, ਕਿਉਂਕਿ ਕਈ ਜਗ੍ਹਾ ਤੇ ਦੇਖਿਆ ਇਹ ਪੈਸੇ ਲੈਣ ਜਾਂਦੇ ਆ ਤਾਂ ਉਹ ਨਾਲ ਜਾਂਦੀ ਆ। ਇੱਕ ਜਗ੍ਹਾ ਤੇ ਸਾਡਾ ਦੋਸਤ ਆ, ਉਹਦੇ ਤੋਂ ਪੈਸੇ ਲੈਣ ਗਿਆ ਤੇ ਕਹਿੰਦਾ, ਉਹ ਕਹਿੰਦਾ ਜੀ ਮੈਂ ਬਾਈ ਅਕਾਊਂਟ ਪੈਸੇ ਦਊਂਗਾ। ਉਹ ਕਹਿੰਦਾ ਨਹੀਂ, ਬੈਂਕ ਤਾਂ ਮੈਂ ਨਾਲ ਲੈ ਕੇ ਆ, ਬਾਈ ਅਕਾਊਂਟ ਕਾ ਦਊਂਗੇ? ਬੈਂਕ ਕੀ ਸੀ, ਉਹਦੇ ਘਰ ਵਾਲੀ ਦਾ ਪਰਸ ਸੀ, ਕਿਉਂਕਿ ਉਹ ਇਹਦੇ ਨਾਲ ਇਨਵੋਲਵ ਹੈ, ਉਹ ਇਹਦਾ ਸਾਥ ਦੇ ਰਹੀ ਹੈ।
ਉਹਨਾਂ ਦੇ ਵੀ ਕੋਈ ਕਾਰਵਾਈ ਵਗੈਰਾ ਜਾਂ ਕੋਈ ਦਰਖਾਸਤ ਵਗੈਰਾ ਜਾਂ ਕੋਈ ਪਰਚੇ ਪੁਰਚੇ ਹੋਏ ਉਹਨਾਂ ਤੇ?
ਅਹ ਨਹੀਂ, ਇਹ ਧਿਆਨ ਚ ਨਹੀਂ ਹੈ। ਜਿਹੜੇ ਫਿਲਹਾਲ ਪਰਚੇ ਹੋਏ ਆ ਉਹ ਇਹਦੇ ਤੇ ਆ, ਅਹ ਜਗਦੇਵ ਵਰਸਸ ਔਰੰਗਜ਼ੇਬ ਤੇ। ਇੱਕ ਅਹ ਪਿਛਲੀ ਜੋ ਗਿਆਰਾਂ ਸੱਤ ਦੀ ਤਰੀਕ ਗੁਜ਼ਰੀ ਹੈ ਇਸੇ ਸਾਲ ਦੀ ਦੋ ਹਜ਼ਾਰ ਚੌਵੀ ਦੀ, ਉਹਦੇ ਵਿੱਚ ਅਸੀਂ ਇਹਨੂੰ ਬਠਿੰਡੇ ਤੋਂ ਅਰੈਸਟ ਕਰਵਾਇਆ ਸੀ ਔਰ ਚੰਡੀਗੜ੍ਹ ਦੀ ਜਿਹੜੀ ਪੁਲਿਸ ਹੈ, ਸੀਨੀਅਰ ਆਫੀਸਰ ਆਏ ਸੀ, ਉਹਨੂੰ ਜਾਣੀ ਅਰੈਸਟ ਕਰਕੇ ਲੈ ਕੇ ਗਏ ਸੀ।
ਹੂੰ ਹੂੰ ਹੂੰ।
ਔਰ
ਅੱਛਾ ਬਾਈ ਜੀ, ਤੁਸੀਂ ਕਿਹੜੇ ਮਾਮਲੇ 'ਚ ਲੈ ਕੇ ਜਾ ਰਹੇ ਹੋ ਉਹਨਾਂ ਨੂੰ?
ਸਾਡੇ ਕੋਲ ਇੱਕ ਸੌ ਅਠੱਤੀ ਦਾ ਕੇਸ ਹੈ ਜੀ ਇਹਦੇ 'ਚ, ਚੰਡੀਗੜ੍ਹ ਕੋਰਟ ਦਾ, ਡਿਸਟ੍ਰਿਕਟ ਕੋਰਟ ਦਾ, ਤੇ ਉਹਦੇ 'ਚ ਨਾਨ ਬੇਲੇਬਲ ਵਾਰੰਟ ਹੈ ਇਹਨਾਂ ਦੇ, ਗੈਰ ਜ਼ਮਾਨਤੀ ਵਾਰੰਟ, ਉਹਦੇ 'ਚ ਜਾ ਕੇ ਇਹਨੂੰ ਪੇਸ਼ ਕਰਾਂਗੇ।
ਅੱਛਾ ਜੀ। ਹਾਂ। ਕੀ ਨਾਂ ਕੀ ਤੁਹਾਡਾ?
A S I Ravi Kumar, Chandigarh police ਤੋਂ।
ਠੀਕ।
ਰੋਟੀ ਆ ਡੱਬਾ, ਰੋਟੀ ਫੜਾ ਜਮਾ।
ਇਹ ਉਹ ਸਾਰੇ ਬੰਦੇ ਨੇ ਜੀ ਜਿਨ੍ਹਾਂ ਨੇ ਕੱਲ ਜਗਦੇਵ ਖਾਲਸੇ ਨੂੰ ਘੇਰ ਕੇ ਤੇ ਪੁਲਿਸ ਦੇ ਹਵਾਲੇ ਕੀਤਾ। ਕੀ ਹੋਇਆ ਕੱਲ ਸਾਰਾ ਮਾਮਲਾ?
ਕੱਲ ਇਹ ਇੱਥੇ ਆਇਆ ਸੀਗਾ ਜੀ, ਸਾਨੂੰ ਪਤਾ ਲੱਗ ਗਿਆ ਬੀਬੀ ਵਾਲਾ ਚੌਂਕ 'ਚ।
ਹੂੰ
ਅਸੀਂ ਇਕੱਠੇ ਹੋ ਗਏ ਜੀ, ਗੱਡੀ ਮੂਹਰੇ ਗੱਡੀ ਲਾ ਕੇ ਰੋਕ ਲਈ ਜੀ।
ਹੂੰ ਹੂੰ
ਔਨ ਕੈਮਰਾ ਅਸੀਂ ਸਾਰੀ ਗੱਲਬਾਤ ਸ਼ੁਰੂ ਕਰ ਲਈ ਜੀ।
ਹਾਂ ਹਾਂ
ਪੱਤਰਕਾਰ ਵੀ ਸੀਗੇ ਮੌਕੇ ਤੇ, ਉਹਨਾਂ ਨੇ ਗੱਲਬਾਤ ਕੀਤੀ ਹੈ।
ਹਾਂ ਹਾਂ
ਜਿੰਨੀ ਗੱਲਬਾਤ ਹੋਈ ਚਲੋ ਪਤਾ ਲੱਗਿਆ, ਬਾਅਦ 'ਚ ਅਸੀਂ ਇੱਥੇ ਸੂਚਿਤ ਕੀਤਾ ਜੀ ਥਾਣੇ ਜਾ ਕੇ, ਇੱਥੇ ਲੈ ਆਏ।
ਹਾਂ।
ਇੱਥੋਂ ਫਿਰ ਜਿਹੜੀ ਕੋਈ ਬਣਦੀ ਕਾਰਵਾਈ ਇਹਨਾਂ ਨੇ ਕਰਤੀ ਜੀ। ਕਈ ਕੇਸਾਂ 'ਚ ਭਗੌੜਾ ਜੀ ਪੀਓ ਸੀਗਾ, ਚੰਡੀਗੜ੍ਹ ਪੁਲਿਸ ਨੂੰ ਲੈ ਕੇ ਗਈ ਹੈ ਜੀ।
ਤੇ ਇਸ ਤੋਂ ਇਲਾਵਾ ਇਹਦੇ ਤੇ ਕਾਫੀ ਕੇਸ ਹੈ ਔਰ ਭਗੌੜਾ ਕੇਸ ਨੇ ਔਰ ਚਾਰ ਸੌ ਵੀਹ ਦੇ ਕੇਸ ਨੇ, ਠੀਕ ਹੈ, ਠੱਗੀ ਠੋਰੀ ਦੇ ਤਾਂ ਹੈ ਹੀ ਨੇ। ਉਹ ਕਈ ਤਰ੍ਹਾਂ ਦੇ ਕੇਸ ਨੇ ਇਹਦੇ ਤੇ। ਇਹ ਕਿਸੇ ਦੇ ਮੂਹਰੇ ਜਾਣੀ ਅਹ, ਪੇਸ਼ ਨਹੀਂ ਹੁੰਦਾ, ਕਿਸੇ ਨੂੰ ਸਹੀ ਜਵਾਬ ਨਹੀਂ ਦੇ ਰਿਹਾ।
ਠੀਕ।
ਜਿਹੜਾ ਵੀਰ ਜੀ ਸਾਡੇ ਨਾਲ ਨਾ ਜਾਣੀ ਅੱਗੇ ਦੇ ਅੱਗੇ, ਜਿੱਦਾਂ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਸਕਿਆ, ਜਿਵੇਂ ਦਿੱਲੀ ਹੈ, ਹਰਿਆਣਾ, ਅਹ, ਜਲੰਧਰ ਹੈ, ਹਿਸਾਰ ਹੈ, ਇੱਥੋਂ ਕਾਫੀ ਬੰਦਿਆਂ ਦੀਆਂ ਫੋਨ ਕਾਲਸ ਆਉਣੀਆਂ ਨੇ ਕਿ ਉਹ ਜਾਣੀ ਸੌ ਸਵਾ ਸੌ ਲੋਕ ਹੋਣੇ ਆ ਜਿਹੜੇ ਇਹ ਤੋਂ ਪੀੜਤ ਨੇ ਔਰ ਕਿਸੇ ਦਾ ਲੱਖ ਹੈ, ਕਿਸੇ ਦਾ ਦਸ ਲੱਖ, ਕਿਸੇ ਦਾ ਪੰਜਾਹ ਲੱਖ। ਉਹ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਉਹ ਬੰਦੇ ਸਾਰੇ ਇਹ ਤੋਂ ਪੀੜਤ ਹੈ ਔਰ ਹੌਲੀ ਹੌਲੀ ਉਹ ਜਿਹੜੇ ਇਹ ਤੇ ਕਾਰਵਾਈ ਵੀ ਕਰ ਰਹੇ ਆ ਤੇ ਅੱਗੇ ਤੋਂ ਸਟੈਪ ਬਾਈ ਸਟੈਪ ਜਾਣੀ ਚੱਲ ਰਹੇ।
ਅੱਛਾ ਵਾਰਸ ਜੀ, ਜਾਂਦੇ ਜਾਂਦੇ ਨਾ ਆਪਣਾ ਨੰਬਰ ਜ਼ਰੂਰ ਦਿਓ ਜੇਕਰ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਜਾਂ ਕੋਈ ਜਾਣਕਾਰੀ ਲੈਣੀ ਹੋਵੇ।
ਅਹ ਮੇਰਾ ਨੰਬਰ ਜੀ seven six five two nine three four five nine three, seven six five two nine three four five nine three, Waris Bhadauria. ਔਰ ਔਰੰਗਜ਼ੇਬ ਤੋਂ ਖਾਸ ਕਰਕੇ ਮੇਰਾ ਨੰਬਰ ਤੇਰੇ ਕੋਲ ਤਾਂ ਹੈਗਾ ਹੀ ਆ, ਦੁਬਾਰੇ ਰਿਪੀਟ ਕਰ ਦੇਣਾ, seven six five two nine three four five nine three। ਜੇ ਤੇਰੇ ਮਨ 'ਚ ਕੋਈ ਮੇਰੇ ਪ੍ਰਤੀ ਸਵਾਲ ਹੈ ਜਾਂ ਕੋਈ ਡਾਊਟ ਹੈ ਜਾਂ ਕਿਸੇ ਤਰ੍ਹਾਂ ਦਾ, ਮੈਨੂੰ ਕਾਲ ਕਰਨੀ, ਠੀਕ ਹੈ। ਮੈਨੂੰ ਤਾਂ ਤੂੰ ਮੈਨੂੰ ਪਤਾ ਕਾਲ ਨਹੀਂ ਕਰਦਾ, ਮੈਨੂੰ ਕਾਲ ਕਰੀ, ਮੀਡੀਆ 'ਚ ਬਹਿ ਕੇ ਜ- ਉਹਦਾ ਜਵਾਬ ਲੈ ਲਈ ਤੇ ਪ੍ਰਸ਼ਾਸਨ 'ਚ ਬਹਿ ਕੇ ਤੇਰਾ ਦਿਲ ਕਰਦਾ, ਜੇ ਤੇਰਾ ਕੋਈ ਨੇਤਾ ਹੈਗਾ ਉੱਥੇ ਮੈਨੂੰ ਬੁਲਾ ਲਾ, ਠੀਕ ਹੈ। ਜਿੱਦਾਂ ਤੂੰ ਚਾਹੁੰਦਾ ਉਸੇ ਤਰ੍ਹਾਂ ਕਰ ਲੂੰ ਮੈਂ। That's all.
ਇਹ ਸਨ ਵਾਰਸ ਭਦੌੜੀਆ। ਸੋ ਫਿਕਰਮੰਦ ਮੀਡੀਆ ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਨਿਰਮਲ ਸਿੰਘ ਨਿਹਾਲ ਦੀ ਰਿਪੋਰਟ। ਧੰਨਵਾਦ।